ਪੰਚ, ਸਰਪੰਚ, ਪ੍ਰੈਸ ਤੋਂ ਸੱਜਣ, ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਸੋ ਸਾਰੇ ਤੁਸੀਂ ਅੱਜ ਵੱਡੀ ਤਾਦਾਦ ਦੇ ਵਿੱਚ ਆਏ ਹੋ। ਸੋ ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਾਂਗੇ, ਸਾਰਿਆਂ ਨੇ ਫਤਿਹ ਦਾ ਜਵਾਬ ਫਤਿਹ ਦੇਣਾ ਹੈ। ਸਾਰੀ ਸੰਗਤ ਨੇ ਹੱਥ ਖੜੇ ਕਰਕੇ ਸਿੱਧੂ ਸਾਹਿਬ ਉਹਨਾਂ ਦਾ ਸਵਾਗਤ ਗਰਮ ਜੋਸ਼ੀ ਦੇ ਨਾਲ ਕਰਨਾ ਹੈ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਬਾਰਕ ਹੁੰਦਾ ਹੈ। ਕੀ ਲੈਣਾ ਉੱਚੇ ਮਹਿਲਾਂ ਤੋਂ, ਕੀ ਦੇਣਾ ਸ਼ਿਖਰ ਮਨਾਰਾਂ ਨੇ, ਜਿਸ ਦਰ ਤੇ ਝੋਲੀ ਭਰ ਜਾਏ ਉਹ ਦਵਾਰ ਮੁਬਾਰਕ ਹੁੰਦਾ। ਤੁਸੀਂ ਝੋਲੀਆਂ ਭਰੀਆਂ ਨੇ, ਤੁਹਾਡੇ ਅਹਿਸਾਨ ਨੇ, ਤੁਸੀਂ ਮੇਰੇ ਰੱਬ ਹੋ। ਹਰ ਪੰਜਾਬੀ ਜਿਹੜਾ ਮੇਰੀ ਗੱਲ ਸੁਣ ਕੇ ਸਰਕਾਰ ਬਣਾ ਗਿਆ, ਉਹ ਮੇਰੇ ਲਈ ਰੱਬ ਹੈ, ਰੱਬ। ਤੁਹਾਡੇ ਅਹਿਸਾਨ ਇਹ ਨੇ ਵੀ ਨਾ ਤੇ ਤੁਸੀਂ ਕੋਠੇ ਤੇ ਤੋਤਾ ਬਹਿਣ ਦਿੱਤਾ, ਨਾ ਤੁਸੀਂ ਜੀਜਾ ਸਾਲਾ ਰਹਿਣ ਦਿੱਤਾ। ਠੋਕੋ ਟਕਾ ਕੇ ਥੋੜੀ ਥੋੜੀ ਆਖਿਆ। ਇਦੋਂ ਵੱਡਾ ਅਹਿਸਾਨ ਕੀ ਹੈ ਜ਼ਿੰਦਗੀ ਦੇ ਵਿੱਚ? ਕੋਈ ਅਹਿਸਾਨ ਹੋ ਸਕਦਾ ਇਦੋਂ ਵੱਡਾ? ਹੈਂ, ਤੁਸੀਂ ਮੁਕਤ ਕਰਤਾ ਸਾਨੂੰ ਉਹਨਾਂ ਵੱਡੇ ਡਾਕੂਆਂ ਤੋਂ, ਹੈਂ, ਝੂਠੇ ਲੋਕਾਂ ਤੋਂ। ਸੋ ਤੁਹਾਡੇ ਲਈ ਇੱਕ ਹੋਰ ਟਿਕਾ ਕੇ ਸ਼ੇਰ ਮਾਰਨਾ, ਫਿਰ ਨਾ ਕਹਿੰਦਾ ਸਿੱਧੂ ਆਇਆ ਜੀ ਸ਼ੇਰ ਨਹੀਂ ਸੁਣਾਇਆ, ਹਿੰਦੀ 'ਚ ਵੀ ਟਿਕਾ ਕੇ ਸੁਣਾਉਂਗਾ। ਕਹਿੰਦੇ क्या मिलेगा मार के किसी को जान से, मारना हो तो मार डालो एहसान से, दुश्मन मर नहीं सकता कभी नुकसान से, और सर उठा के चल नहीं सकता ये सिद्धू मरा हुआ आपके एहसान से। ਇਹ ਤੁਹਾਡੇ ਅਹਿਸਾਨ ਨੇ ਵੀ ਅਸੀਂ ਲਾਲ ਲਾਈਟਾਂ ਲਾ ਕੇ ਘੁੰਮਦੇ ਫਿਰਦੇ ਆ, ਤੇ ਤੁਸੀਂ ਕਾਹਦਾ ਮੰਗਣਾ? ਮੈਂ ਤਾਂ ਕਹਿੰਦਾ ਇਹ ਘੱਟ ਮੰਗ ਗਿਆ, ਜੇ ਕਿਤੇ ਦੋ ਚਾਰ ਹੋਰ ਮੰਗਦਾ ਮੈਂ ਉਹ ਵੀ ਪਟਾਕਾ ਪਾ ਕੇ ਜਾਂਦਾ ਫੇਰ। ਇਹਦੇ ਇਹਦੇ ਮਤਲਬ ਹੁਣ ਮਤਲਬ ਸਿੰਗਲੇ ਵਾਲੀ ਗੱਲ ਕਰ ਗਿਆ ਇਹ। ਜੇ ਕਿਤੇ ਜੱਟਾਂ ਵਾਲੀ ਕੀਤੀ ਹੁੰਦੀ ਮੈਂ ਦੱਸ ਉਹ ਵੀ ਮੰਗਾ ਦਿੰਦਾ। ਇਹ ਮੈਨੂੰ ਸਮਝਿਆ ਹੀ ਨਹੀਂ। ਇਹਨੂੰ ਮੈਂ ਇੰਨਾ ਪਿਆਰ ਕਰਦਾ, ਛੋਟੇ ਭਾਈ ਵਰਗਾ ਪਿਆਰ ਕਰਦਾ। ਦੇਖੋ, ਕੋਇਲ ਕੂਕ ਨਾਲ, ਪੇੜ ਫਲ ਨਾਲ, ਖੇਤ ਉਪਜ ਨਾਲ, ਤੇ ਬੰਦਾ ਆਪਣੇ ਕਰਮ ਦੇ ਨਾਲ। ਇਹ ਹੁਣ ਤੇਰੇ ਤੇ ਵੀ ਸੁਣਾ ਦਿੰਦਾ ਸ਼ੇਰ, ਫੇਰ ਨਾ ਕਹੀ ਤੂੰ ਤੂੰ ਨਹੀਂ ਸੁਣਾਇਆ ਸ਼ੇਰ। ਛੋਟਾ ਹੈ ਨਾ, ਫਿਰ ਔਖਾ ਵੀ ਹੋ ਜਾਂਦਾ ਮੇਰੇ ਨਾਲ, ਰੁੱਸ ਵੀ ਜਾਂਦਾ, ਫਿਰ ਮਸਾਂ ਹੀ ਮਨਾਉਣਾ ਪੈਂਦਾ ਹੈ। ਕਹਿੰਦੇ ਆਕਾਸ਼ ਦੀ ਕੋਈ ਸੀਮਾ ਨਹੀਂ, ਪ੍ਰਿਥਵੀ ਦਾ ਕੋਈ ਤੋਲ ਨਹੀਂ, ਸਾਧੂ ਦੀ ਕੋਈ ਜ਼ਾਤ ਨਹੀਂ, ਤੇ ਪਾਰਸ ਤੇ ਸਿੰਗਲਾ ਸਾਹਿਬ ਦਾ ਕੋਈ ਤੋਲ ਨਹੀਂ, ਕੋਈ ਮੋਲ ਨਹੀਂ। ਜਿਹਨੂੰ ਛੂਹਿਆ ਮਿੱਟੀ ਸੋਨਾ ਕਰਤੀ। ਔਰ ਪਿਆਸਾ ਖੂਹ ਕੋਲ ਜਾਂਦਾ ਹੁੰਦਾ, ਤੇ ਇਹ ਉਹ ਸ਼ਖਸੀਅਤ ਹੈ ਵੀ ਖੂਹ ਪਿਆਸੇ ਦੇ ਕੋਲ ਬਣ ਕੇ ਆਇਆ। ਔਰ ਮੈਂ ਇਹ ਸਮਝਦਾ ਕਿ ਆਉਣ ਵਾਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਪੰਜਾਬ ਦਾ ਭਵਿੱਖ ਹੈ ਇਹ ਸਿੰਗਲਾ, ਪੰਜਾਬ ਦਾ ਭਵਿੱਖ। ਤੇ ਇਸੇ ਕਰਕੇ ਮੈਂ ਇਹਦੇ ਨਾਲ ਖੜਦਾ ਡਟ ਕੇ, ਔਰ ਜੋ ਕੁਛ ਇਹ ਕਹਿ ਦਿੰਦਾ ਮੈਂ ਪੂਰਾ ਕਰ। ਪਰ ਹੁਣ ਹੋਰ ਮੰਗਣ ਦੀ ਇਜਾਜ਼ਤ ਨਹੀਂ ਹੈ ਤੈਨੂੰ, ਮੈਂ ਤੈਨੂੰ ਇਹ ਦੱਸਤੀ ਗੱਲ। ਹੁਣ ਜਿਹੜਾ ਜਿਹੜੀ ਸੇਵਿੰਗ ਹੋ ਗਈ, ਜਿਹੜਾ ਤੂੰ ਅੱਠ ਦਸ ਨਹੀਂ ਮੰਗਿਆ ਸੀ, ਕਿਸੇ ਹੋਰ ਦੇ ਕੇ ਆਵਾਂਗੇ, ਪਰਵਾਹ ਕਾਹਦੀ ਕਰਦਾ। ਵੀਰੋ, ਮਹਾਰਾਜਾ ਰਣਜੀਤ ਸਿੰਘ ਦਾ ਕਾਫਲਾ ਜਾਂਦਾ ਸੀ ਔਰ ਮੇਰੇ ਰੋਲ ਮਾਡਲ ਮਹਾਰਾਜਾ ਰਣਜੀਤ ਸਿੰਘ। ਮਹਾਰਾਜਾ ਰਣਜੀਤ ਸਿੰਘ ਦਾ ਕਾਫਲਾ ਜਾਂਦਾ ਸੀ ਤੇ ਕਿਤੋਂ ਰੋੜਾ ਆਇਆ, ਉੱਡਿਆ ਤੇ ਅੱਖ ਤੇ ਵੱਜਿਆ ਤੇ ਅੱਖ ਫੁੱਟ ਗਈ। ਅੱਖ ਸੀ ਪਹਿਲਾਂ ਇੱਕ, ਤੇ ਰੌਲਾ ਪੈ ਗਿਆ। ਲੋਕਾਂ ਆਖਿਆ ਵੀ ਕਿਹਨੇ ਜੁਰਮ ਕੀਤਾ, ਉਹਨੂੰ ਲਿਆਓ, ਸਜ਼ਾਏ ਮੌਤ ਸੁਣਾਓ। ਤੇ ਪੂਰਾ ਲਾਲ ਲਸ਼ਕਰ ਲੱਭਣ ਤੁਰ ਗਿਆ। ਤੇ ਜਦੋਂ ਲੱਭ ਕੇ ਲਿਆਉਂਦੀ ਤੇ ਇੱਕ ਬਜ਼ੁਰਗ ਔਰਤ ਰੋਂਦੀ ਕੁਰਲਾਉਂਦੀ ਆਈ। ਉਹਨਾਂ ਕਿਹਾ, ਮਹਾਰਾਜ ਸਾਹਿਬ, ਇਸ ਬਜ਼ੁਰਗ ਔਰਤ ਨੇ ਤੁਹਾਡੇ ਰੋੜਾ ਮਾਰਿਆ ਤੇ ਇਹਨੂੰ ਸਜ਼ਾਏ ਮੌਤ ਸੁਣਾਓ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਕਿਉਂ ਬਈ? ਉਹ ਕਹਿੰਦੀ, ਮਹਾਰਾਜਾ ਮੇਰਾ ਕੋਈ ਕਸੂਰ ਨਹੀਂ, ਮੇਰਾ ਪੁੱਤਰ ਤੇਰੀ ਫੌਜ 'ਚ ਲੱਗਿਆ ਹੋਇਆ ਸੀਗਾ, ਉਹਦੀ ਮੌਤ ਹੋ ਗਈ, ਸ਼ਹੀਦ ਹੋ ਗਿਆ, ਉਹਦੀ ਘਰ ਵਾਲੀ ਬਿਮਾਰ ਪਈ ਹੈ, ਦੋ ਬੱਚੇ ਨੇ, ਚਾਰ ਦਿਨਾਂ ਦੀ ਰੋਟੀ ਨਹੀਂ ਖਾਧੀ ਉਹਨਾਂ ਨੇ, ਤੇ ਮੈਂ ਤੇ ਬੇਰੀ ਤੋਂ ਬੇਰ ਤੋੜਨ ਆਈ ਸੀ ਤੇ ਬੇਰੀ ਦੇ ਮਾਰਿਆ ਰੋੜਾ ਤੇ ਬੇਰੀ ਦੇ ਨਾਲ ਲੱਗਿਆ ਤੇ ਮਹਾਰਾਜਾ ਤੇਰੇ ਲੱਗਿਆ, ਮੇਰਾ ਕੋਈ ਕਸੂਰ ਨਹੀਂ, ਮੇਰੀ ਕੋਈ ਮਨਸ਼ਾ ਨਹੀਂ ਸੀ ਤੇਰੇ ਰੋੜਾ ਮਾਰਨ ਦੀ। ਤੇ ਉਸ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਵਜ਼ੀਰ ਨੂੰ ਹੁਕਮ ਸੁਣਾਇਆ ਕਿ ਇਸ ਬਜ਼ੁਰਗ ਔਰਤ ਨੂੰ ਸੌ ਸੋਨੇ ਦੀਆਂ ਅਸ਼ਰਫੀਆਂ ਦਿਓ। ਤੇ ਉਹ ਜਦੋਂ ਸੌ ਸੋਨੇ ਦੀਆਂ ਅਸ਼ਰਫੀਆਂ ਸੁਣਾਈਆਂ ਤੇ ਵਜ਼ੀਰ ਕਹਿੰਦਾ ਕਹਿੰਦਾ ਮਹਾਰਾਜ ਇਹਨੇ ਤੁਹਾਡੇ ਰੋੜਾ ਮਾਰਿਆ ਤੇ ਤੂੰ ਇਹਨੂੰ ਸੌ ਸੋਨੇ ਦੀਆਂ ਅਸ਼ਰਫੀਆਂ ਦੇਈ ਜਾਂਦਾ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਜੇ ਬੇਰੀ ਦਾ ਪੇੜ ਰੋੜੇ ਲੱਗਣ ਤੇ ਮਿੱਠੇ ਬੇਰ ਦੇ ਸਕਦਾ ਤੇ ਪੰਜਾਬ ਦਾ ਮਹਾਰਾਜਾ ਰੋੜਾ ਲੱਗਣ ਦੇ ਉੱਤੇ ਇਸ ਬਜ਼ੁਰਗ ਔਰਤ ਨੂੰ ਸੌ ਅਸ਼ਰਫੀਆਂ ਨਹੀਂ ਦੇ ਸਕਦਾ ਸੋਨੇ ਦੀ? ਉਹ ਮਹਾਰਾਜ, ਮੈਂ ਇਹ ਚਾਹੁੰਦਾ ਕਿ ਜੋ ਤੁਹਾਡੀਆਂ ਮੰਗਾਂ ਹੋਣ, ਜੋ ਤੁਸੀਂ ਕਹੋ, ਉਹਦੇ ਤੇ ਫੁੱਲ ਚਾੜੀਏ। ਮੈਂ ਉਸ ਪਰਮਾਤਮਾ ਦਾ ਸੇਵਕ ਹਾਂ ਜਿਹਨੂੰ ਅਗਿਆਨੀ ਲੋਕ ਮਨੁੱਖ ਕਹਿੰਦੇ ਆ, ਔਰ ਮਨੁੱਖ ਵੀ ਉਹ ਜਿਹੜਾ ਪੰਜਾਬੀ ਜਿਹਨੇ ਅੰਨਦਾਤਾ ਬਣ ਕੇ ਇਸ ਦੇਸ਼ ਦਾ ਪੇਟ ਭਰਿਆ ਹੋਵੇ। ਦੋ ਪਰਸੈਂਟ ਲੋਕਾਂ ਨੇ ਸਤਾਹਠ ਪਰਸੈਂਟ ਅੰਨ ਹਿੰਦੁਸਤਾਨ ਨੂੰ ਦਿੱਤਾ ਹੋਵੇ। ਤੇ ਕੌਣ ਕਹਿੰਦਾ ਰੱਬ ਮੰਦਰਾਂ, ਮਸੀਤਾਂ ਤੇ ਗੁਰਦੁਆਰਿਆਂ 'ਚ ਵਸਦਾ? ਜਿਵੇਂ ਤਿਲਾਂ 'ਚ ਤੇਲ ਛੁਪਿਆ, ਸਾਗਰ 'ਚ ਲਹਿਰਾਂ ਛੁਪੀਆਂ, ਫੁੱਲਾਂ 'ਚ ਖੁਸ਼ਬੂ ਛੁਪੀ ਹੈ, ਗੰਨੇ 'ਚ ਗੁੜ ਛੁਪਿਆ ਤੇ ਦੁੱਧ 'ਚ ਮੱਖਣ ਛੁਪਿਆ, ਉਸੇ ਤਰ੍ਹਾਂ ਪਰਮਾਤਮਾ ਹਰੀ ਨਾਰਾਇਣ ਅੱਲਾ ਵਾਹਿਗੁਰੂ ਬਣ ਕੇ ਤੁਹਾਡੇ ਅੰਦਰ, ਤੁਹਾਡੇ ਦਿਲਾਂ ਦੇ ਵਿੱਚ ਛੁਪਿਆ, ਤੁਹਾਡੇ ਅੰਦਰ ਉਸ ਪਰਮਾਤਮਾ ਨੂੰ ਦੇਖਦਾ ਹੈ। ਸੋ ਸਿੰਗਲਾ ਸਾਹਿਬ ਅਕਾਲੀ ਦੇ ਚਲੇ ਗਏ, ਝੂਠੇ ਸੀ, ਇਹਨਾਂ ਨੇ ਠੋਕ ਤੇ ਤੇ ਹੁਣ ਵਾਰੀ ਸਾਡੀ ਹੈ। ਸਾਲ ਲੱਗਿਆ ਪੈਸੇ ਪੂਸੇ ਇਕੱਠੇ ਕਰਨ ਨੂੰ, ਤੈਂ ਕਿਹਾ ਵੀ ਅੱਠ ਕਰੋੜ ਦਿੱਤਾ ਤੇ ਦੋ ਕਰੋੜ ਇਹਦੇ ਲਈ, ਦੋ ਕਰੋੜ ਤੇ ਹੁਣ ਦੁੱਕਾ ਮਾਰਿਆ, ਦੁੱਕਾ ਹੁਣ ਮਾਰਨਾ ਛੱਕਾ, ਠਾਹ ਕਰਦੀ ਬਾਲ ਬਾਹਰ ਮਾਰਨੀ ਹੈ। ਇਹਨੇ ਕਿਹਾ ਜੀ ਬਾਈ ਕਰੋੜ ਰੁਪਈਆ ਸੀਵਰੇਜ ਦਾ ਸਾਨੂੰ ਚਾਹੀਦਾ, ਅੱਠ ਤੁਸੀਂ ਦੇਤਾ, ਬਾਈ ਦਾ ਬਾਈ ਦਿੱਤਾ, ਠਾ ਟਕਾ ਕੇ ਠੋਕੋ, ਗੱਲ ਕਾਹਦੀ ਹੈ? ਠੀਕ ਨਹੀਂ? ਬਾਈ ਉਹ ਤੇ ਅੱਠ ਇਹ ਤੇ ਇਹ ਦੋ, ਬੱਤੀ ਕਰੋੜ, ਬੱਤੀ ਕਰੋੜ ਤੇ ਉੱਤੋਂ ਅੱਠ ਮੰਗਿਆ ਇਹਨੇ ਬਨਾਸਰ ਬਾਗ ਲਈ। ਕਿਉਂ ਅੱਠ ਮੰਗਿਆ ਬਨਾਸਰ ਬਾਗ ਲਈ? ਤੇ ਅੱਠ ਬਨਾਸਰ ਬਾਗ ਦੇ ਲਈ ਦਿੱਤਾ, ਠਾਕ। ਤੇ ਪੈਸੇ ਪੈਸੇ ਇਹ ਐ ਨਹੀਂ ਹੈ, ਦੇਖੋ ਜਾਂ ਤੇ ਇਹ ਹੋਵੇ ਨਾ ਵੀ ਇੱਥੋਂ ਆਈਏ ਅਸੀਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ, ਕੈਪਟਨ ਸਾਹਿਬ ਦੀ ਹਦਾਇਤ ਦੇ ਨਾਲ ਇੱਥੇ ਆਏ ਆ। ਇਹ ਨਹੀਂ ਹੈ ਵੀ ਅਕਾਲੀਆਂ ਵਾਂਗੂ ਨਾਲੇ ਤੇ ਲੁੱਟਿਆ ਕੁੱਟਿਆ ਤੇ ਨਾਲੇ ਖੰਗੂਰੇ ਮਾਰੀ ਜਾਂਦੇ ਆ। ਇਹ ਨਹੀਂ ਹੈ ਪੈਸੇ ਮਹੀਨੇ ਦੇ ਅੰਦਰ ਅੰਦਰ ਪਹੁੰਚਾਊਂ ਤੁਹਾਡੇ ਕੋਲ, ਪੈਸੇ ਮਹੀਨੇ ਦੇ ਅੰਦਰ ਅੰਦਰ ਆਉਣਗੇ ਤੁਹਾਡੇ ਕੋਲ, ਠਾਹ ਕਰਦੇ ਆਉਣਗੇ ਔਰ ਸਾਰੇ ਦੇ ਸਾਰੇ ਆਉਣਗੇ। ਸੰਗਰੂਰ ਸੋਲਾਂ ਕਰੋੜ ਬਚਦਾ ਸੀ, ਇਹਨੂੰ ਪੁੱਛ ਲਓ, ਇਹਨੇ ਕਿਹਾ ਨੱਬੇ ਕਰੋੜ, ਨੱਬੇ ਦਾ ਨੱਬੇ ਕਰੋੜ ਦਿੱਤਾ ਸੰਗਰੂਰ, ਵੀਹ ਕਰੋੜ ਦਿੱਤਾ, ਹੁਣ ਕਹਿੰਦਾ ਸੋਲਾਂ ਘਟਦਾ, ਸੋਲਾਂ ਉਹ ਵੀ ਦਿੱਤਾ, ਠੋਕੋ ਟਕਾ। ਇਹ ਸੰਗਰੂਰ ਜ਼ਿਲ੍ਹੇ ਨੂੰ ਅੱਜ ਨਿਹਾਲ ਕਰਕੇ ਜਾਊਂ। ਕੈਪਟਨ ਸਾਹਿਬ ਨੇ ਭੇਜਿਆ ਬਈ ਹੁਣ ਆਪਣੇ ਕੋਲ ਪੈਸੇ ਆ ਗਏ, ਕਰਜ਼ਾ ਮੁਕਤ ਜਿਹੜਾ ਇਹਨਾਂ ਨੇ ਕਰਜ਼ੇ ਚੜਾਏ ਸੀ ਤਿੰਨ ਲੱਖ ਕਰੋੜ, ਨਾਲੇ ਕਰਜ਼ਾ ਲਾਹਾਂਗੇ ਤੇ ਨਾਲੇ ਤੁਹਾਡੇ ਤੱਕ ਉਹ ਪੈਸੇ ਪਹੁੰਚਾਵਾਂਗੇ। ਸੋ ਟੋਟਲ ਕਰ ਲਓ, ਮੈਂ ਹਿਸਾਬ 'ਚ ਮਾੜਾ ਸੀ ਯਾਰ, ਮੈਂ ਸਾਰੀ ਰਾਤ ਅਲਜੈਬਰਾ ਅਲਜੂਬਰਾ ਯਾਦ ਕਰਾਂ, ਨੰਬਰ ਮੇਰੇ ਫੇਰ ਚਾਲੀ ਉਹ ਆਉਂਦੇ ਸੀ। ਜੱਟਾਂ ਦਾ ਮੁੰਡਾ ਨਾ, ਫਿਰ ਹੁਣ ਕੀ ਕਰੀਏ, ਉਹ ਜੀਨਸ ਤੇ ਉਹੋ ਜਿਹੇ ਹੀ ਨੇ। ਇਹ ਹਿਸਾਬ 'ਚ ਅਠੱਤਰ ਅਠੱਤਰ ਅੱਸੀ ਨੰਬਰ ਲੈਂਦਾ ਸੀ। ਦੱਸ ਵੀ ਕਿੰਨੇ ਪੈਸੇ ਆ ਟੋਟਲ, ਦੱਸ ਜਰਾ ਟਕਾ ਕੇ ਕਰ ਕਰ ਜਰਾ ਟੋਟਲ। ਨੱਬੇ ਅੱਠ ਕਿੰਨੇ? ਹਾਂ ਅੜਤਾਲੀ ਅੱਠ ਛਪੰਜਾ, ਛਪੰਜਾ ਤੇ ਜਿਹੜੇ ਪਹਿਲੇ ਨੱਬੇ ਸੀ ਉਹ ਦੇਖੋ ਲੁਕੋ ਗਿਆ ਕਿ ਨਹੀਂ ਲੁਕੋ ਗਿਆ? ਹਾਂ, ਛਪੰਜਾ ਤੇ ਨੱਬੇ ਕਿੰਨੇ ਹੋਏ? ਇੱਕ ਸੌ ਛਿਆਲੀ, ਪਟਾਕਾ ਇੱਕ ਸੌ ਛਿਆਲੀ ਦਾ ਪਿਆ ਟਕਾ, ਉਹ ਚੋਂ ਇਹਨੂੰ ਵੀਹ ਆ ਗਏ। ਬਾਕੀ ਜਦੋਂ ਕਹੂੰ, ਜਦੋਂ ਤੁਹਾਡਾ ਕੰਮ ਚੱਲਦਾ ਰਹੂ, ਪਰੇ ਲਵਾ ਲਿਓ, ਲਵਾ ਲਿਓ, ਇਹਨਾਂ ਵਾਂਗ ਨਹੀਂ। ਔਰ ਤੁਹਾਨੂੰ ਇਹ ਵੀ ਦੱਸ ਦਿੰਦਾ, ਜੇ ਇਹ ਬੱਸ ਸਟੈਂਡ ਦੀ ਜ਼ਮੀਨ ਕਿਸੇ ਨੇ ਦੱਬੀ ਹੋਈ, ਕੱਲ ਨੂੰ ਹੀ ਇੱਥੇ ਸੀਵੀਓ ਆਊ। ਕਿਉਂ ਵੀ ਕਰਨੇ ਜੀ, ਮੈਂ ਕਹਤਾ ਤੈਨੂੰ, ਇਹਨੇ ਕੱਲ ਨੂੰ ਹੀ ਇੱਥੇ ਡਾਇਰੈਕਟਰ ਸੀਵੀਓ ਭੇਜੂ। ਤੇ ਜੇ ਕਿਸੇ ਨੇ ਇੱਥੇ ਜ਼ਮੀਨ ਜਮੂਨ ਦੱਬੀ ਹੋਈ, ਨਾਲ ਤਾਂ ਇਹ ਢਾਉਣ ਵਾਲੇ ਪੁੱਠਾ ਟੰਗੂ, ਯਾਦ ਰੱਖਣਾ ਟਕਾ ਕੇ।
ਇਹਨਾਂ ਦੇ ਬੰਬ ਕੱਢ ਦੂ। ਨਾਲੇ ਤਾਂ ਚੋਰੀਆਂ ਕਰਦੇ ਆ, ਨਾਲੇ ਚੋਰੀਆਂ ਕਰਦੇ ਆ, ਨਾਲੇ ਸੀਨਾ ਚੋਰੀਆਂ ਕਰਦੇ ਆ। ਉਹ ਜੱਟ ਦਾ ਪੀ ਗਿਆ ਦੁੱਧ ਬਿੱਲਾ, ਜੱਟ ਦਾ ਪੀ ਗਿਆ ਦੁੱਧ ਬਿੱਲਾ, ਤੇ ਸਰਦੀਆਂ ਦੇ ਦਿਨ ਸੀ, ਮਿੱਠੀ ਮਿੱਠੀ ਧੁੱਪ ਸੇਕੇ ਜਾ ਕੇ ਐ ਦੁੱਧ ਪੂਰਾ ਡਕਾਰ ਮਾਰ ਕੇ ਗਰਮ ਗਰਮ ਜੱਟ ਨੇ ਬਾਟਾ ਲਿਆਂਦਾ ਤੇ ਬਾਟਾ ਲਿਆ ਕੇ ਰੱਖਿਆ। ਉਹਨੇ ਲੱਪ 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 ਕਰਕੇ ਸਾਰਾ ਹੀ ਜੱਟ ਦਾ ਦੁੱਧ ਚੋਪੜ ਗਿਆ ਤੇ ਐ ਬਹਿ ਗਿਆ ਕੰਧ ਦੇ ਉੱਤੇ ਤੇ ਮਿੱਠੀ ਮਿੱਠੀ ਧੁੱਪ ਸੇਕੇ। ਤੇ ਜਦੋਂ ਜੱਟ ਆਇਆ, ਉਹਨੇ ਦੇਖਿਆ ਯਾਰ ਤੇ ਮੇਰੀ ਘਰ ਘਰ ਵਾਲੀ ਰੱਖ ਕੇ ਗਈ ਸੀ ਕਿ ਦੁੱਧ, ਮੇਰਾ ਦੁੱਧ ਕਿੱਥੇ ਗਿਆ? ਦੇਖਿਆ ਬਾਟਾ ਹੀ ਮਾਂਜਿਆ ਪਿਆ। ਉਹਨੇ ਸੱਜੇ ਦੇਖਿਆ, ਖੱਬੇ ਦੇਖਿਆ ਤੇ ਬਿੱਲੇ ਦੀਆਂ ਮੁੱਛਾਂ ਤੇ ਮਾੜਾ ਜਿਹਾ ਦੁੱਧ ਲੱਗਿਆ। ਉਹ ਚੜ ਗਿਆ ਗੁੱਸਾ ਜੱਟ ਨੂੰ, ਪੱਟੂ ਨੂੰ। ਉਹਨੇ ਚੱਕਿਆ ਟਾਕੂਆ, ਠਾਕ ਮਾਰਿਆ ਵਗਾ ਕੇ ਤੇ ਬਿੱਲੇ ਦੀ ਵੱਜੇ ਪੂਛ, ਪੂਛ ਥੱਲੇ ਰਹਿ ਗਈ ਤੇ ਬਿੱਲਾ ਛਾਲ ਮਾਰ ਕੇ ਆਉ ਗਿਆ। ਤੇ ਕੋਈ ਸਿਆਣਾ ਜਾਂਦਾ ਸੀ ਸਿੰਗਲਾ ਸਾਹਿਬ ਵਰਗਾ, ਕਹਿੰਦਾ ਜੱਟਾ ਦੁੱਧ ਤਾਂ ਪੀ ਗਿਆ ਸੀ, ਹੁਣ ਟਾਕੂਆ ਕਾਹਦੇ ਲਈ ਮਾਰਿਆ? ਕਹਿੰਦਾ ਦੁੱਧ ਪੀਤੇ ਦਾ ਮੈਨੂੰ ਕੋਈ ਅਫਸੋਸ ਨਹੀਂ, ਜਿਹੜਾ ਮੁੱਛਾਂ ਨੂੰ ਤਾ ਦੇਈ ਜਾਂਦਾ ਸੀ ਮੇਰੇ ਤੋਂ ਜਰਿਆ ਹੀ ਨਹੀਂ ਗਿਆ। ਠੋਕੋ ਟਕਾ ਕੇ ਠੋਕੋ, ਨਾਲ ਤਾਂ ਦੁੱਧ ਪੀ ਗਏ, ਨਾਲੇ ਮੁੱਛਾਂ ਨੂੰ ਤਾ ਦੇਈ ਜਾਂਦੇ ਆ। ਇਹਨਾਂ ਦੇ ਤਾਂ ਪਟਾ ਫਿਰਨਾ ਚਾਹੀਦਾ, ਪਟਾ। ਉਹ ਪੁਲਿਸ ਵਾਲਿਆਂ ਦੇ ਕੋਲ ਪਟਾ ਕਿੱਥੇ ਆ? ਮੇਰਾ ਦੋਸਤ ਮਿੱਤਰ ਕਿੱਥੇ ਆ? ਉਹ ਉਰੇ ਖੜਾ ਹੋ ਯਾਰ। ਆ ਦੇ, ਇਹ ਪੁਲਿਸ ਵਾਲਿਆਂ ਕੋਲ ਪਟਾ ਹੁੰਦਾ, ਉਹਦੇ ਪਿੱਛੇ ਲਿਖਿਆ ਹੁੰਦਾ ਆਨ ਮਿਲੋ ਸੱਜਣਾ। ਇਹਨਾਂ ਤਾਂ ਆਨ ਮਿਲੋ ਸੱਜਣਾ ਲਿਖਿਆ ਹੋਣਾ ਚਾਹੀਦਾ, ਲੱਗਿਆ ਹੋਣਾ ਚਾਹੀਦਾ ਤੇ ਪਿੱਛੇ ਹਿਸਾਬ ਕਿਤਾਬ ਇਹਨਾਂ ਦਾ ਉਹੋ ਜਿਹਾ ਹੋਣਾ ਚਾਹੀਦਾ। ਚਲੋ ਕੋਈ ਨਹੀਂ, ਅਸੀਂ ਹੁਣ ਸਕਾਰਾਤਮਕ ਰਾਜਨੀਤੀ ਕਰਨੀ ਹੈ ਔਰ ਸਕਾਰਾਤਮਕ ਰਾਜਨੀਤੀ ਦੇ ਵਿੱਚ ਤੁਹਾਨੂੰ ਹਿਸਾਬ ਵੀ ਦੇਈਦਾ, ਪਰ ਗੱਲ ਪਤੇ ਦੀ ਕਰ ਦਈਦੀ ਹੈ। ਦੇਖੋ, ਇੱਕ ਸਾਲ ਲੱਗਿਆ ਪਾਲਿਸੀਆਂ ਬਣਾਉਂਦੇ, ਇੱਕ ਸਾਲ ਲੱਗਿਆ ਸਾਰੇ ਪੈਸੇ ਇਕੱਠੇ ਕਰਦੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ, ਮੈਂ ਆਪਣੇ ਡਿਪਾਰਟਮੈਂਟ ਦਾ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿੱਥੇ ਸਾਰੇ ਪੰਜਾਬ ਚੋਂ ਅਠਾਰਾਂ ਕਰੋੜ ਇਹ ਬੋਰਡਾਂ ਦੇ ਉੱਤੇ ਆਉਂਦਾ ਹੁੰਦਾ ਸੀਗਾ, ਅੱਜ ਸਾਰੇ ਪੰਜਾਬ ਚੋਂ ਦੋ ਸੌ ਕਰੋੜ ਰੁਪਈਆ ਆਊ, ਡੇਢ ਸੌ ਤੋਂ ਉੱਤੇ ਆਊਗਾ। ਇਹ ਦਸ ਦਸ ਗੁਣਾ ਇਨਕਮ ਵਧਾਈ ਹੈ। ਤੁਹਾਡੇ ਖਾਤਰ ਪੈਸੇ ਪੂਰੀ ਜੋੜ ਕੇ ਲੈ ਕੇ ਆਇਆ ਮੈਂ। ਐਡਵਰਟਾਈਜ਼ਮੈਂਟ ਪਾਲਿਸੀ ਵੀ ਅਸੀਂ ਰਿਲੀਜ਼ ਕਰਤੀ। ਨਕਸ਼ੇ ਪੰਦਰਾਂ ਤਰੀਕ ਤੋਂ ਬਾਅਦ ਕੋਈ ਨਕਸ਼ਾ ਤੁਹਾਨੂੰ ਮਿਊਨਿਸਪੈਲਿਟੀ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ, ਘਰੇ ਬੈਠ ਕੇ ਆਪਦਾ ਨਕਸ਼ਾ ਪਾਸ ਕਰਾਇਓ। ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ ਵੀ ਨੇ, ਉਹ ਵੀ ਆਨਲਾਈਨ ਆਪਣੇ ਘਰੇ ਬੈਠੇ ਕੈਪਟਨ ਸਰਕਾਰ ਲੋਕਾਂ ਦੇ ਦੁਆਰੇ, ਸਿੱਧੂ ਕਹਿ ਰਿਹਾ ਮੇਰਾ ਡਿਪਾਰਟਮੈਂਟ ਤੁਹਾਡੇ ਦੁਆਰ ਹੋਊਗਾ ਖੜ ਕੇ, ਗਰੰਟੀ। ਔਰ ਇਹ ਪੈਸੇ ਮੈਂ ਸਾਰੇ ਸ਼ਹਿਰਾਂ ਦੇ ਵਿੱਚ ਕੈਪਟਨ ਸਾਹਿਬ ਵੱਲੋਂ ਵੰਡੂ, ਹਰ ਥਾਂ ਦੇ ਉੱਤੇ ਜਾ ਕੇ ਸਾਡੀ ਸਰਕਾਰ ਵੱਲੋਂ ਇਹ ਪੈਸੇ ਪਹੁੰਚਣਗੇ। ਸੰਗਰੂਰ ਜ਼ਿਲ੍ਹੇ ਦੇ ਵਿੱਚ, ਉਦੋਂ ਬਾਅਦ ਬਰਨਾਲੇ ਵੀ ਜਾਊਂ, ਸੰਗਰੂਰ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖ ਲਿਓ ਅੱਜ ਕਿੰਨੇ ਪੈਸੇ ਤੁਹਾਡੇ ਕੋਲ ਆਉਣਗੇ। ਮੈਨੂੰ ਲੱਗਦਾ ਪਿਛਲੇ ਦਸ ਸਾਲਾਂ ਦੇ ਵਿੱਚ ਜੇ ਆਏ ਹੋਣ ਤੇ ਮੈਂ ਟੰਗਾਂ ਥੱਲੋਂ ਨਿਕਲਣ ਨੂੰ ਤਿਆਰ ਹਾਂ। ਕ੍ਰੈਡਿਟ ਲੈਂਦੇ ਆ ਇਹ ਸੜਕਾਂ ਦੇ, ਤੇ ਸੈਂਟਰ ਦੀਆਂ ਸੜਕਾਂ ਨੇ, ਜਿਹੜੀਆਂ ਚੀਜ਼ਾਂ ਅਸਲੀ ਕਰਨ ਵਾਲੀਆਂ ਨੇ। ਉਹ ਬਾਈ ਜੀ ਉੱਠੇ ਸੀਗੇ, ਕਹਿੰਦੇ ਜੀ ਮੇਰੇ ਵਾਲਾ ਸੀਵਰੇਜ, ਸਾਰਾ ਸੀਵਰੇਜ ਪਊਗਾ, ਕੋਈ ਮੈਂ ਕਹਿੰਦਾ ਇੱਕ ਸੀਵਰ ਭਾਊ ਜੇ ਰਹਿ ਗਿਆ। ਔਰ ਇਹ ਹੋਇਆ ਤਦ ਹੈ ਵੀ ਬਾਬੇ ਨੇ ਆਪਣਾ ਲਾਂਘਾ ਖੁਲਵਾਇਆ, ਉਹਦਾ ਲਾਂਘਾ ਕੀ ਖੁੱਲਿਆ, ਸਾਰੇ ਪੈਸਿਆਂ ਦੇ ਦੁਆਰ ਖੁੱਲ ਗਿਆ। ਠੋਕੋ ਟਿਕਾ ਕੇ ਤਾੜੀ।
ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਦੁਆਵਾਂ, ਇਹ ਤੁਹਾਡੀਆਂ ਅਰਦਾਸਾਂ ਨੇ। ਸਿੱਧੂ ਕੀ ਹੈ? ਸਿੱਧੂ ਦੀ ਤਾਂ ਔਕਾਤ ਹੀ ਕੁਛ ਨਹੀਂ। ਮੈਂ ਮਿੱਟੀ, ਮੇਰੀ ਜ਼ਾਤ ਵੀ ਮਿੱਟੀ ਤੇ ਮੇਰਾ ਬਾਬਲ ਮਿੱਟੀ ਖਾਣਾ, ਮਾਂ ਮੇਰੀ ਨੇ ਮਿੱਟੀ ਜੰਮੀ, ਨਾ ਰੱਖਿਆ ਮਰ ਜਾਣਾ। ਸਾਡੀ ਕੀ ਔਕਾਤ ਹੈ? ਔਕਾਤ ਉਸ ਵਾਹਿਗੁਰੂ ਪਾਤਸ਼ਾਹ ਨੇ ਦਿੱਤੀ ਹੈ। ਅਸੀਂ ਜ਼ਰਰੇ ਹਾਂ ਤੇ ਜਿਹੜੀਆਂ ਤੁਸੀਂ ਅਰਦਾਸਾਂ ਕਰਦੇ ਹੋ, ਜਿਹੜੀ ਤੁਸੀਂ ਬਾਣੀ ਪੜ੍ਹਦੇ ਹੋ, ਇਹ ਉਹਦਾ ਸਿਲਾ ਹੈ ਕਿ ਅੱਜ ਭਵਾਨੀਗੜ੍ਹ ਵੀ ਬਦਲੂ, ਅੱਜ ਅਸੀਂ ਆਪਣੇ ਮੱਕੇ ਜਾ ਕੇ ਸਾਫਾ ਵੀ ਲਾਣ ਜੋਗੇ ਹੋਵਾਂਗੇ, ਸਾਡੀਆਂ ਜ਼ਿੰਦਗੀਆਂ ਬਦਲਣਗੀਆਂ ਔਰ ਲਾਂਘੇ ਦੇ ਨਾਲ ਨਾਲ ਹੋਰ ਲੱਖ ਚੰਗੀਆਂ, ਲੱਖ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਬਾਬਾ ਨਜ਼ਰ ਕਰੇ, ਸਤਿਗੁਰੂ ਪਾਤਸ਼ਾਹ ਨਜ਼ਰ ਕਰੇ। ਇਸ ਕਰਕੇ ਮੈਂ ਨਿਮਾਣਾ ਫੇਰ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਤੁਹਾਡਾ ਸ਼ੁਕਰਗੁਜ਼ਾਰ ਹੁੰਨਾ ਤੇ ਤੁਹਾਨੂੰ ਕਹਿਣਾ ਬਚ ਕੇ ਰਹੀਓ ਇਹਨਾਂ ਤੋਂ। ਇਹ ਝੂਠੇ ਬੰਦੇ ਨੇ, ਇਹਨਾਂ ਨੇ ਜੋ ਤੁਹਾਡੇ ਕੋਲ ਸੀ ਉਹ ਵੀ ਖੋਹ ਲਿਆ। ਇਹ ਤੇ ਅਸੀਂ ਹੁਣ ਲੱਭ ਲੁੱਭ ਕੇ ਲੈ ਕੇ ਆ ਕੇ ਤੁਹਾਡਾ ਸਾਰਾ ਬਰਮਾ ਫਿੱਟ ਕੀਤਾ। ਉਹ ਇੱਕ ਜੱਟ ਦਾ ਵਿਆਹ ਨਹੀਂ ਸੀ ਹੁੰਦਾ, ਨਾਂ ਸੀ ਉਹਦਾ ਮੁਖਤਿਆਰ ਸਿੰਘ, ਉਹਦਾ ਜੱਟ ਦਾ ਵਿਆਹ ਨਹੀਂ ਸੀ ਹੁੰਦਾ। ਉਹਨੇ ਪੀਰ ਬਾਬੇ ਬਲਟੋਈ ਦੀ ਮਜ਼ਾਰ ਦੇ ਉੱਤੇ ਸੁੱਖਣਾ ਸੁੱਖੀ। ਉਹ ਕਹਿੰਦਾ ਬਾਬਾ ਮੇਰਾ ਵਿਆਹ ਕਰਾ ਦੇ, ਮੈਂ ਹਰ ਰੋਜ਼ ਦੇਸੀ ਘਿਓ ਦੇ ਸੌ ਸੌ ਚਿਰਾਗ ਜਲਾਇਆ ਕਰੂੰਗਾ। ਲਓ ਜੀ, ਉਹਨੇ ਦੇਸੀ ਘਿਓ ਦਾ ਪੀਪਾ ਸੈਂਤਿਆ ਕਿਤੋਂ ਤੇ ਹਰ ਰੋਜ਼ ਸੌ ਸੌ ਚਿਰਾਗ ਜਲਾਵੇ ਦੇਸੀ ਘਿਓ ਦੇ। ਜਦੋਂ ਚਾਲੀਵਾਂ ਦਿਨ ਆਇਆ ਤੇ ਉਹਨੇ ਤੀਹ ਚਾਲੀ ਚਿਰਾਗ ਫੂਕੇ ਤੇ ਨਾਲੇ ਹੀ ਪਿੱਛੋਂ ਆਵਾਜ਼ ਆਈ, ਮੁਖਤਿਆਰ ਸਿਆਂ ਓਏ। ਉਹਨੇ ਕਿਹਾ ਲੈ ਵੀ ਮਕਲਾਵਾ ਆ ਗਿਆ। ਉਹਨੇ ਕਿਹਾ ਲੈ ਬਈ ਪਟੂ। ਉਹਨੇ ਫਟੋ ਫਟ ਫਟੋ ਫਟ ਬਾਕੀ ਦੇ ਸੱਤਰ ਨਾਲ ਦੀ ਨਾਲ ਤੀਹ ਹੋਰ ਮਾਰੇ ਟਿਕਾ ਕੇ। ਫੇਰ ਆਵਾਜ਼ ਆਈ, ਮੁਖਤਿਆਰ ਸਿਆਂ ਓਏ। ਉਹ ਕਹਿੰਦਾ ਦੱਸ, ਲੰਮੀ ਐ, ਉੱਚੀ ਐ, ਸੋਹਣੀ ਐ, ਗੋਰੀ ਐ, ਚਿੱਟੀ ਐ, ਕਿਹੋ ਜਿਹੀ ਐ? ਕਹਿੰਦਾ ਮੁਖਤਿਆਰ ਸਿਆਂ ਤੇਰੀ ਮਾਂ ਮਰ ਗਈ ਓਏ। ਕਹਿੰਦਾ ਹੈਂ? ਕਹਿੰਦਾ ਵਾਓ ਤੇਰੇ ਬਾਬਾ ਬਲਟੋਈ, ਉਹ ਵਾਓ ਤੇਰੇ ਪੀਰ ਬਾਬਾ ਬਲਟੋਈ, ਤਾਂ ਨਵੀਂ ਲਾੜੀ ਤਾਂ ਕੀ ਦੇਣੀ ਸੀ, ਮੇਰੇ ਬਾਪੂ ਵਾਲੀ ਵੀ ਖੋਈ। ਠੋਕੋ ਤਾੜੀ ਟਿਕਾ ਕੇ। ਇਹਨਾਂ ਦੇਣਾ ਦੂਣਾ ਦਾ ਤੁਹਾਨੂੰ ਕੀ ਹੈ, ਜੋ ਤੁਹਾਡੇ ਪੱਲੇ ਸੀ ਸਾਰਾ ਕੁਝ ਖੋਹ ਲਿਆ। ਲਓ ਹੁਣ ਤੁਸੀਂ ਇਹ ਦੇਖ ਲੈਣਾ ਵੀ ਦਸ ਸਾਲ ਇਹਨਾਂ ਦੇ, ਦਸ ਸਾਲ ਇਹਨਾਂ ਦੇ ਤੇ ਪੰਜ ਸਾਲ ਸਾਡੇ। ਤੇ ਜੇ ਸਾਡੇ ਪੰਜ ਸਾਲ ਪੰਜਾਹ ਵਰਗੇ ਨਾ ਹੋਏ, ਮੇਰੇ ਡਿਪਾਰਟਮੈਂਟ ਦਾ ਖਾਸ ਤੌਰ ਤੇ, ਕਿਉਂਕਿ ਮੇਰੇ ਤੇ ਖਾਸ ਆਸ਼ੀਰਵਾਦ ਹੈ ਕੈਪਟਨ ਸਾਹਿਬ ਦਾ, ਤੇ ਸਿੱਧੂ ਤੁਹਾਡੇ ਕੋਲ ਦੁਬਾਰਾ ਵੋਟਾਂ ਮੰਗਣ ਨਹੀਂ ਆਉਂਦਾ। ਯਾਦ ਰੱਖਿਓ ਤੁਸੀਂ ਮੇਰੀ ਗੱਲ। ਇਹ ਤੁਹਾਨੂੰ ਇਹ ਸਾਰਾ ਨਿਹਾਲ ਕਰਕੇ ਚੱਲੇ ਆ ਔਰ ਇਹ ਆਪਣੇ ਲਈ ਕਰਕੇ ਚੱਲੇ ਆ, ਕਿਉਂਕਿ ਤੁਸੀਂ ਸਾਡੇ ਮੁਰਸ਼ਿਦ ਹੋ। ਮੈਂ ਨੀਵਾਂ, ਅਖੀਰ ਚ ਇੰਨੀ ਉਹ ਗੱਲ ਕਹਿਣੀ ਹੈ, ਫਿਰ ਉਦੋਂ ਬਾਅਦ ਤਾੜੀ ਮਾਰ ਦੇਣ ਠੋਕ ਕੇ। ਮੈਂ ਨੀਵਾਂ, ਮੇਰਾ ਮੁਰਸ਼ਿਦ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈਆਂ, ਸਦਕੇ ਜਾਈਏ ਇਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ। ਤੁਸੀਂ ਨਿਭਾਇਆ। ਇਸ ਕਰਕੇ। ਮੈਂ।